ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਅਸੀਂ ਸੋਮਵਾਰ ਦੇ ਦਿਨ ਗੁੜ ਅਤੇ ਆਟੇ ਦਾ ਛੋਟਾ ਜਿਹਾ ਉਪਾਅ ਕਰ ਲੈਂਦੇ ਹਾਂ ਤਾਂ ਦੇਖ ਲੈਣਾ ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਇਹ ਸਮਾਂ ਤੇ ਵਿਧੀ ਜੇਕਰ ਤੁਸੀਂ ਵਰਤ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਆਉਂਦਿਆਂ ਦੇਰ ਨਹੀਂ ਲੱਗੇਗੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਵਾਰਤਾ ਸਾਂਝੀ ਕਰਦੇ ਹਾਂ। ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਸ ਮਨੁੱਖ ਦੇ ਨਾਲ ਉਸ ਦੀ ਪਤਨੀ ਤੇ ਦੋ ਬੱਚੇ ਵੀ ਰਹਿੰਦੇ ਸਨ। ਕਹਿੰਦੇ ਦਰਿਆ ਦੇ ਕੰਢੇ ਉਹਨੇ ਆਪਣੀ ਇੱਕ ਛੋਟੀ ਜਿਹੀ ਝੌਂਪੜੀ ਬਣਾਈ ਹੋਈ ਸੀ। ਦਿਹਾੜੀ ਦੱਪਾ ਕਰਕੇ ਉਹ ਆਪਣਾ ਗੁਜ਼ਾਰਾ ਕਰਿਆ ਕਰਦਾ ਸੀ। ਉਹਦੇ ਘਰ ਦੇ ਵਿੱਚ ਜਦੋਂ ਸਵੇਰੇ ਪ੍ਰਸ਼ਾਦਾ ਪਾਣੀ ਬਣਦਾ ਸੀ, ਕਹਿੰਦੇ ਉਹਨੇ ਉਹਦੇ ਵਿੱਚੋਂ ਦੋ ਪੇੜੇ ਲੈ ਕੇ, ਆਟਾ ਲੈ ਕੇ, ਉਹਦੇ ਵਿੱਚ ਗੁੜ ਪਾ ਕੇ ਤੇ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਉਹ ਦਰਿਆ ਦੇ ਕੰਢੇ ਤੇ ਚਲਿਆ ਜਾਂਦਾ ਸੀ। ਉਸ ਦਰਿਆ ਦੇ ਵਿੱਚ ਉਹਨਾਂ ਗੋਲੀਆਂ ਨੂੰ ਪਾ ਕੇ ਆਇਆ ਕਰਦਾ ਸੀ। ਕਹਿੰਦੇ ਕਿ ਉਹਨੇ ਉਸ ਪਰਮਾਤਮਾ ਦਾ ਬੜਾ ਹੀ ਸ਼ੁਕਰਾਨਾ ਕਰਨਾ ਸਿੱਖ ਲਿਆ ਸੀ ਕਿ ਜੋ ਸਾਨੂੰ ਖਾਣ ਲਈ ਦਿੱਤਾ ਹੈ ਪਰਮਾਤਮਾ ਜੀ, ਤੁਹਾਡਾ ਕੋਟਨ ਕੋਟ ਸ਼ੁਕਰਾਨਾ। ਮਹਾਰਾਜ ਜੀ ਆਖਦੇ ਹਨ ਕਿ ਇੱਦਾਂ ਹੀ ਉਸ ਦੀ ਜ਼ਿੰਦਗੀ ਦਾ ਨਿਰਵਾਹ ਹੋ ਰਿਹਾ ਸੀ। ਉਹਦੀ ਘਰ ਦੀ ਕਹਿੰਦੇ, ਆਪਾਂ ਤਾਂ ਆਪਣੇ ਕੋਲ ਤਾਂ ਖਾਣ ਨੂੰ ਬੜਾ ਕੁਝ ਘੱਟ ਮਿਲਦਾ ਹੈ, ਪਰ ਤੁਸੀਂ ਹਰ ਰੋਜ਼ ਹੀ ਇਹਨਾਂ ਪੇੜਿਆਂ ਨੂੰ ਮੱਛੀਆਂ ਨੂੰ ਪਾ ਦਿੰਦੇ ਹੋ। ਤੇ ਕਹਿੰਦਾ ਕਿ ਆਪਣੀ ਪਤਨੀ ਨੂੰ, ਭਗਵਾਨ ਨੇ ਜਿਹੜਾ ਮੇਰਾ ਹਿੱਸਾ ਹੁੰਦਾ ਹੈ ਉਹਦੇ ਵਿੱਚੋਂ ਤੂੰ ਕੁਝ ਹਿੱਸਾ ਮੈਨੂੰ ਗੋਲੀਆਂ ਬਣਾ ਕੇ ਦੇ ਦਿਆ ਕਰ ਤੇ ਮੈਂ ਮੱਛੀਆਂ ਨੂੰ ਪਾ ਦਿਆ ਕਰਾਂਗਾ। ਕਹਿੰਦੇ ਇੱਦਾਂ ਹੀ ਉਸਨੇ ਆਟੇ ਤੇ ਗੁੜ ਦੀਆਂ ਕੁਝ ਗੋਲੀਆਂ ਬਣਾ ਲਿਆ ਕਰਨੀਆਂ ਤੇ ਅੰਮ੍ਰਿਤ ਵੇਲੇ ਦਰਿਆ ਦੇ ਕੰਢੇ ਤੇ ਜਾ ਕੇ ਮੱਛੀਆਂ ਨੂੰ ਪਾ ਦਿਆ ਕਰਨੀਆਂ ਤੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰਨਾ। ਇੱਕ ਦਿਨ ਇੱਥੋਂ ਤੱਕ ਨੌਬਤ ਆ ਗਈ ਕਿ ਉਹਨਾਂ ਦੇ ਘਰ ਦੇ ਵਿੱਚ ਗੁੜ ਖਰੀਦਣ ਦੇ ਲਈ ਪੈਸੇ ਨਹੀਂ ਸਨ। ਉਹ ਆਟਾ ਉਸਦੀ ਪਤਨੀ ਜਦੋਂ ਗੁੰਨਣ ਲੱਗੀ ਤਾਂ ਉਹਨੇ ਕਿਹਾ ਕਿ ਜਿਸ ਤਰ੍ਹਾਂ ਦਾ ਤੂੰ ਆਟਾ ਗੁੰਨਿਆ, ਉਸੇ ਆਟੇ ਦੀਆਂ ਹੀ ਮੈਨੂੰ ਗੋਲੀਆਂ ਬਣਾ ਕੇ ਦੇ ਤੇ ਮੈਂ ਆਪਣੇ ਹੱਥੀਂ ਉਸ ਦਰਿਆ ਦੇ ਵਿੱਚ ਸੁੱਟ ਆਵਾਂਗਾ। ਪਰ ਉਹ ਆਪਣੇ ਇਹਨਾਂ ਹਾਲਾਤਾਂ ਨੂੰ ਜਦੋਂ ਗੋਲੀਆਂ ਬਣਾਉਂਦਾ ਹੈ, ਆਪਣੀ ਪਤਨੀ ਤੋਂ ਆਟਾ ਲੈਂਦਾ ਹੈ ਤਾਂ ਵੇਖ ਕੇ ਰੋਣ ਲੱਗ ਜਾਂਦਾ ਹੈ। ਜਦੋਂ ਰੋਂਦਾ ਹੈ ਤੇ ਜਿਹੜੇ ਉਸਦੇ ਹੰਝੂ ਹੁੰਦੇ ਹਨ ਉਹ ਗੋਲੀਆਂ ਦੇ ਵਿੱਚ ਜਾ ਰਲਦੇ ਹਨ, ਮਤਲਬ ਕਿ ਆਟੇ ਦੇ ਵਿੱਚ ਪੈ ਜਾਂਦੇ ਹਨ ਕਿ ਮੈਂ ਆਪਣੇ ਬੱਚਿਆਂ ਦਾ ਵੀ ਢਿੱਡ ਚੰਗੀ ਤਰ੍ਹਾਂ ਨਹੀਂ ਭਰ ਪਾਉਂਦਾ। ਜਿਹੜੀ ਉਹਦੀ ਪਤਨੀ ਸੀ ਉਹਦੇ ਨਾਲ ਕਲੇਸ਼ ਕਰਦੀ ਸੀ ਤੇ ਉਸਦੇ ਘਰ ਦੇ ਵਿੱਚ ਗੁਰਬਤ ਦਾ ਵਾਸ ਹੋ ਚੁੱਕਾ ਸੀ। ਇਸ ਤਰ੍ਹਾਂ ਉਹਦੇ ਜਿਹੜੇ ਹੰਝੂ ਸਨ ਜਦੋਂ ਡਿੱਗ ਗਏ, ਆਟੇ ਦੇ ਵਿੱਚ ਪੈ ਰਹੇ ਸਨ, ਕਹਿੰਦੇ ਕਿ ਉਵੇਂ ਹੀ ਗੋਲੀਆਂ ਵੱਟ ਕੇ ਦਰਿਆ ਦੇ ਕੰਢੇ ਤੇ ਜਾ ਕੇ ਬੈਠਿਆ।
ਜਦੋਂ ਦਰਿਆ ਦੇ ਵਿੱਚ ਗੋਲੀਆਂ ਸੁੱਟ ਰਿਹਾ ਸੀ, ਕਹਿੰਦੇ ਕਿ ਉਹਦੇ ਹੰਝੂ ਜਦੋਂ ਡਿੱਗ ਰਹੇ ਸਨ, ਸੋਚ-ਸੋਚ ਕੇ ਇਹ ਗੱਲਾਂ ਕਿ ਮੇਰਾ ਗੁਜ਼ਾਰਾ ਕਿਸ ਤਰ੍ਹਾਂ ਹੋਵੇਗਾ, ਮੈਂ ਆਪਣੇ 'ਚ ਵੀ ਇਹਨਾਂ ਨੂੰ ਪੰਛੀਆਂ ਨੂੰ ਵੀ ਕਿਵੇਂ ਪਾਲਾਂਗਾ। ਕਹਿੰਦੇ ਕਿ ਮਾਛੀ ਇੱਕ ਬਾਹਰ ਆਉਂਦੀ ਹੈ। ਉਹਨੇ ਕਿਹਾ ਕਿ ਓ ਭਲਿਆ ਪੁਰਖਾ, ਤੂੰ ਰੋ ਕਿਉਂ ਰਿਹਾ ਹੈ? ਪਹਿਲਾਂ ਤਾਂ ਤੂੰ ਸਾਨੂੰ ਗੁੜ ਦੀਆਂ ਮਤਲਬ ਗੋਲੀਆਂ ਆਟੇ ਦੀਆਂ ਖਵਾਇਆ ਕਰਦਾ ਸੀ ਤੇ ਅੱਜ ਤੂੰ ਸਾਨੂੰ ਲੂਣ ਵਾਲੀਆਂ ਕਿਉਂ ਖਵਾ ਰਿਹਾ ਹੈ? ਕਹਿੰਦੇ ਕਿ ਜਦੋਂ ਉਹ ਇੱਦਾਂ ਸੁਣਦਾ ਹੈ ਤੇ ਚਾਰੇ ਪਾਸੇ ਵੇਖਦਾ ਹੈ ਕਿ ਮੈਨੂੰ ਇਹ ਆਵਾਜ਼ ਕਿੱਥੋਂ ਆ ਰਹੀ ਹੈ, ਪਰ ਜਦੋਂ ਇਹ ਵੇਖਦਾ ਹੈ ਕਿ ਉਹ ਫਿਰ ਰੋਂਦਾ ਹੈ, ਪਰ ਉਹਨੂੰ ਕਿਧਰੇ ਵੀ ਕੁਝ ਵੀ ਨਹੀਂ ਦਿਖਦਾ। ਫਿਰ ਉਹੀ ਆਵਾਜ਼ ਆਉਂਦੀ ਹੈ ਕਿ ਪਹਿਲਾਂ ਤਾਂ ਸਾਨੂੰ ਮਿੱਠੀਆਂ ਮਿੱਠੀਆਂ ਗੁੜ ਵਾਲੀਆਂ ਗੋਲੀਆਂ ਖਵਾਇਆ ਕਰਦਾ ਸੀ ਤੇ ਅੱਜ ਤੂੰ ਸਾਨੂੰ ਲੂਣ ਵਾਲੀਆਂ ਗੋਲੀਆਂ ਕਿਉਂ ਖਵਾ ਰਿਹਾ ਹੈ? ਉਹ ਫਿਰ ਆਸੇ-ਪਾਸੇ ਦੇਖਦਾ ਹੈ ਕਿ ਕੋਈ ਵੀ ਇੱਥੇ ਲਾਗੇ ਚਾਗੇ ਤਾਂ ਹੈ ਨਹੀਂ, ਆਵਾਜ਼ ਕਿੱਥੋਂ ਆ ਰਹੀ ਹੈ? ਤੇ ਕਹਿੰਦੇ ਫਿਰ ਉਹ ਜਿਹੜਾ ਦਰਿਆ ਉਹਦੇ ਵਿੱਚ ਗੋਲੀਆਂ ਸੁੱਟਦਾ ਹੈ ਤੇ ਉਸ ਦਰਿਆ ਦੇ ਵਿੱਚੋਂ ਇੱਕ ਮੱਛੀ ਜਿਹੜੀ ਹੈ ਸੁਨਹਿਰੇ ਰੰਗ ਦੀ ਸੀ, ਉਹ ਬੋਲ ਰਹੀ ਸੀ। ਉਹ ਕਹਿੰਦੀ ਕਿ ਥੱਲੇ ਵੇਖੋ, ਦਰਿਆ ਦੇ ਵਿੱਚ ਹਾਂ। ਉਹ ਮਨੁੱਖ ਆਖਦਾ ਹੈ ਉਸ ਮੱਛੀ ਨੂੰ ਕਿ ਤੂੰ ਮਨੁੱਖਾਂ ਵਾਲੀ ਆਵਾਜ਼ ਕਿਵੇਂ ਕੱਢ ਲੈਂਦੀ ਹੈ? ਉਸਨੇ ਕਿਹਾ ਕਿ ਮੈਨੂੰ ਮਨੁੱਖਾਂ ਦੀ ਆਵਾਜ਼ ਕੱਢਣ ਦੇ ਲਈ ਕੋਈ ਦਿੱਕਤ ਨਹੀਂ, ਮੈਨੂੰ ਪਰਮਾਤਮਾ ਨੇ ਬਹੁਤ ਸਾਰੀਆਂ ਤਾਕਤਾਂ ਦਿੱਤੀਆਂ ਹਨ। ਉਹਨੇ ਕਿਹਾ ਕਿ ਤੂੰ ਦੱਸ, ਤੂੰ ਰੋ ਕਿਉਂ ਰਿਹਾ ਹੈ? ਉਹ ਕਹਿੰਦਾ ਕਿ ਮੈਂ ਆਪਣੀ ਗੁਰਬਤ ਦੇ ਕਰਕੇ ਰੋ ਰਿਹਾ ਹਾਂ। ਉਹਨੇ ਕਿਹਾ ਕਿ ਹਮੇਸ਼ਾ ਤੂੰ ਸਾਨੂੰ ਮਿੱਠੀਆਂ ਗੋਲੀਆਂ ਦਿਆ ਕਰਦਾ ਸੀ, ਪਰ ਅੱਜ ਤੂੰ ਮੈਨੂੰ ਕਿਉਂ ਨਮਕੀਨ ਗੋਲੀਆਂ ਦਿੱਤੀਆਂ ਹਨ? ਉਹਨੇ ਕਿਹਾ ਕਿ ਮੈਨੂੰ ਮਾਫ ਕਰ ਦੇ, ਸ਼ਾਇਦ ਮੇਰੇ ਹੰਝੂ ਵਿੱਚ ਮਿਲ ਚੁੱਕੇ ਹੋਣਗੇ। ਹੰਝੂ ਮਿਲਣ ਕਰਕੇ ਜਿਹੜੀਆਂ ਗੋਲੀਆਂ ਹਨ ਨਮਕੀਨ ਬਣ ਚੁੱਕੀਆਂ ਹਨ, ਕਿਉਂਕਿ ਹੰਝੂ ਮੇਰੇ ਖਾਰੇ ਸਨ। ਉਹਨੇ ਕਿਹਾ ਕਿ ਤੂੰ ਫਿਰ ਕਿਉਂ ਰੋ ਰਿਹਾ ਹੈ? ਉਹ ਕਹਿੰਦਾ ਕਿ ਮੈਂ ਸਿਰਫ ਆਪਣੀ ਗਰੀਬੀ ਦੇ ਕਰਕੇ ਰੋ ਰਿਹਾ ਹਾਂ। ਮੇਰੇ ਘਰ ਬੜੀ ਗਰੀਬੀ ਹੈ, ਮੈਂ ਮਿਹਨਤ ਵੀ ਬੜੀ ਕਰਦਾ ਹਾਂ, ਪਰ ਮੇਰੇ ਪੱਲੇ ਪਤਾ ਨਹੀਂ ਕੁਝ ਨਹੀਂ ਪੈਂਦਾ। ਉਹਨੇ ਕਿਹਾ ਕਿ ਤੂੰ ਇੱਥੇ ਰੁਕ, ਮੈਂ ਹੁਣੇ ਆਈ। ਕਹਿੰਦੇ ਕਿ ਉਹ ਜਿਹੜੀ ਮਛਲੀ ਸੀ ਆਪਣਾ ਜਿਹੜਾ ਦਰਿਆ ਸੀ ਉਹਦੇ ਤਲ ਦੇ ਥੱਲੇ ਚਲੀ ਜਾਂਦੀ ਹੈ, ਉੱਥੇ ਕੁਝ ਕੀਮਤੀ ਮੋਤੀ ਚੁੱਕ ਕੇ ਲੈ ਆਉਂਦੀ ਹੈ, ਉਸ ਮਨੁੱਖ ਨੂੰ ਦੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਹ ਜਿਹੜੇ ਮੋਤੀ ਹਨ ਬੜੇ ਹੀ ਬੇਸ਼ਕੀਮਤੀ ਮੋਤੀ ਹਨ, ਤੇਰੇ ਘਰ ਦੀ ਦਲਿੱਦਰ ਤੇ ਗਰੀਬੀ ਨੂੰ ਖਤਮ ਕਰ ਦੇਣਗੇ। ਤੂੰ ਇੰਨਾ ਸਮਾਂ ਸਾਡਾ ਢਿੱਡ ਭਰਿਆ ਤੇ ਉਹਦਾ ਫਲ ਮੈਂ ਤੈਨੂੰ ਦਿੰਦੀ ਹਾਂ। ਉਹਨੇ ਕਿਹਾ ਕਿ ਜਦੋਂ ਵੀ ਤੇਰਾ ਮਨ ਦੁਖੀ ਹੋਵੇ ਤੂੰ ਮੇਰੇ ਕੋਲ ਆ ਜਾਇਆ ਕਰੀਂ। ਇੱਦਾਂ ਹੀ ਕਹਿ ਕੇ ਉੱਥੋਂ ਉਹ ਮਛਲੀ ਚਲੀ ਜਾਂਦੀ ਹੈ। ਮਨੁੱਖ ਵੀ ਆਪਣੇ ਘਰ ਗਿਆ ਤੇ ਘਰ ਦੇ ਵਿੱਚ ਜਾ ਕੇ ਆਪਣੀ ਪਤਨੀ ਨੂੰ ਸਾਰੀ ਗੱਲਬਾਤ ਦੱਸੀ। ਕਹਿੰਦੇ ਕਿ ਉਹਨਾਂ ਨੇ ਉਹ ਮੋਤੀ ਵੇਚ ਕੇ ਬੜਾ ਸੋਹਣਾ ਘਰ ਬਣਾ ਲਿਆ।
ਹੁਣ ਉਹਦੇ ਦਿਨ ਚੰਗੇ ਹੋ ਚੁੱਕੇ ਸਨ, ਪਰ ਜਿਹੜੀ ਉਹਦੀ ਪਤਨੀ ਸੀ ਉਹ ਮਤਲਬ ਨਾਜਾਇਜ਼ ਫਾਇਦਾ ਉਠਾਉਣ ਲੱਗ ਪਈ ਸੀ। ਜਦੋਂ ਉਸਦੇ ਘਰ ਦੇ ਵਿੱਚ ਪੈਸੇ ਆਏ, ਉਸਨੇ ਉਹਨਾਂ ਪੈਸਿਆਂ ਨੂੰ ਨਾਜਾਇਜ਼ ਵਿੱਚ ਹੀ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਕਦੇ ਕੱਪੜਿਆਂ ਨੂੰ ਖਰੀਦ ਲੈਂਦੀ, ਕਦੇ ਗਹਿਣਿਆਂ ਨੂੰ ਖਰੀਦ ਲੈਂਦੀ। ਇਸ ਤਰ੍ਹਾਂ ਹੀ ਉਸਨੇ ਪੈਸੇ ਵਿਅਰਥ ਕਰਨੇ ਸ਼ੁਰੂ ਕਰ ਦਿੱਤੇ। ਪਰ ਉਸਦੇ ਪਤੀ ਨੇ ਉਸਨੂੰ ਬੜਾ ਸਮਝਾਉਣਾ, ਭਗਵਾਨ ਨੇ ਜਿਹੜਾ ਪੈਸਾ ਹੁੰਦਾ ਹੈ ਇਹ ਮੁੱਕ ਹੀ ਜਾਂਦਾ ਹੈ, ਕਿਉਂਕਿ ਸਾਨੂੰ ਕਿਧਰੋਂ ਵੀ ਦੁਬਾਰਾ ਪੈਸਾ ਮਿਲਣਾ ਨਹੀਂ, ਕਿਉਂਕਿ ਇਹ ਪੈਸਾ ਸਿਰਫ ਉੱਥੋਂ ਆਇਆ ਹੈ ਜਿਹੜਾ ਮੈਂ ਕੀਮਤੀ ਮੋਤੀ ਵੇਚ ਕੇ ਆਇਆ ਸੀ। ਇੱਕ ਨਾ ਇੱਕ ਦਿਨ ਤਾਂ ਇਹ ਪੈਸਾ ਖਤਮ ਹੋ ਜਾਵੇਗਾ। ਪਰ ਉਸਦੀ ਗੱਲ ਸੁਣੀ ਅਣਸੁਣੀ ਕਰਕੇ ਉਸਦੀ ਪਤਨੀ ਕਹਿੰਦੀ ਕਿ ਹੌਲੀ ਹੌਲੀ ਖਾਂਦਿਆਂ ਉਹ ਜਿਹੜਾ ਪੈਸਾ ਸਾਰਾ ਸੀ, ਕੋਈ ਨਾ ਜੇਕਰ ਖਤਮ ਵੀ ਹੋ ਜਾਵੇਗਾ ਤੇ ਕੋਈ ਗੱਲ ਨਹੀਂ। ਫਿਰ ਜਦੋਂ ਪੈਸਾ ਖਤਮ ਹੋਣ ਲੱਗ ਗਿਆ ਤਾਂ ਕਹਿੰਦੇ ਕਿ ਉਹ ਜਿਹੜੀ ਮੱਛੀ ਸੀ, ਉਹਦੀ ਘਰ ਵਾਲੀ ਕਹਿੰਦੀ ਕਿ ਉਸ ਨੂੰ ਫੜ ਕੇ ਘਰ ਲੈ ਆਈਏ, ਆਪਾਂ ਉਸ ਨੂੰ ਰਾਜੇ ਨੂੰ ਦੇ ਦਈਏ, ਰਾਜਾ ਇਸ ਦੇ ਬਦਲੇ ਸਾਨੂੰ ਬੜਾ ਸਾਰਾ ਇਨਾਮ ਦੇਵੇਗਾ, ਜਿਸ ਦੇ ਨਾਲ ਸਾਡੀ ਸਾਰੀ ਜ਼ਿੰਦਗੀ ਸੁੱਖਾਂ ਦੇ ਨਾਲ ਬਤੀਤ ਹੋ ਜਾਵੇਗੀ। ਕਹਿੰਦਾ ਕਿ ਜਦੋਂ ਉਹ ਪਤਨੀ ਦੇ ਮੂੰਹੋਂ ਇਸ ਗੱਲ ਨੂੰ ਸੁਣਦਾ ਹੈ ਕਿ ਆਖਦਾ ਹੈ, ਮੈਂ ਇਹੋ ਜਿਹਾ ਪਾਪ ਕਦੇ ਨਹੀਂ ਕਰਨਾ, ਇਸ ਮਛਲੀ ਨੇ ਮੇਰੇ ਤੇ ਪਰਉਪਕਾਰ ਕੀਤਾ ਹੈ, ਮੈਂ ਉਹਦੇ ਨਾਲ ਧੋਖਾ ਨਹੀਂ ਕਰ ਸਕਦਾ। ਪਰ ਜਿਹੜੀ ਉਹਦੀ ਪਤਨੀ ਹੈ ਉਹ ਗੁੱਸੇ 'ਚ ਬੋਲਦੀ ਹੈ, ਜੇਕਰ ਤੁਸੀਂ ਇਸ ਤਰ੍ਹਾਂ ਨਾ ਕੀਤਾ ਤੇ ਆਪਣੇ ਬੱਚੇ ਲੈ ਕੇ ਤੁਹਾਨੂੰ ਛੱਡ ਕੇ ਚਲੀ ਜਾਵਾਂਗੀ। ਕਹਿੰਦੇ ਕਿ ਫਿਰ ਉਹ ਵਿਚਾਰਾ ਕੀ ਕਰਦਾ, ਉਹ ਦਰਿਆ ਤੇ ਗਿਆ ਤੇ ਉਹਨੇ ਜਾਲ ਵਿਛਾਇਆ ਤੇ ਉੱਥੋਂ ਮੱਛੀ ਨੂੰ ਫੜ ਲਿਆ। ਜਿਹੜੀ ਉਹਦੀ ਘਰਵਾਲੀ ਦੇ ਨਾਲ ਉਹਦੀ ਗੁਆਂਢਣ ਸੀ ਬੀਬੀ, ਉਹਨਾਂ ਨੇ ਕੀ ਕੀਤਾ ਕਿ ਉਸ ਮਛਲੀ ਨੂੰ ਇੱਕ ਭਾਂਡੇ 'ਚ ਪਾਇਆ, ਥੋੜ੍ਹੀ ਦੂਰ ਜਾ ਕੇ ਰਾਣੀ ਦੇ ਕੋਲ ਚਲੀਆਂ ਗਈਆਂ। ਜਿਹੜੀ ਬੀਬੀ ਰਾਣੀ ਉਹਦੀ ਗੁਆਂਢਣ ਸੀ, ਉਹ ਰਾਣੀ ਦੇ ਕੋਲ ਜਾ ਕੇ ਕੰਮ ਕਰਦੀ ਸੀ। ਕਹਿੰਦੇ ਕਿ ਉਸਨੇ ਰਾਣੀ ਨੂੰ ਸਾਰੀ ਗੱਲ ਬਾਤ ਦੱਸ ਦਿੱਤੀ ਕਿ ਰਾਣੀ ਜੀ, ਇਹ ਜਿਹੜੀ ਮਛਲੀ ਹੈ ਇਹ ਸੁਨਹਿਰੀ ਮਛਲੀ ਹੈ। ਰਾਣੀ ਨੂੰ ਜਦੋਂ ਜਾ ਕੇ ਦੱਸ ਦਿੱਤਾ ਕਿ ਸੁਨਹਿਰੀ ਮਛਲੀ ਤੁਸੀਂ ਕਿੱਥੋਂ ਲੈ ਕੇ ਆਏ ਹੋ, ਉਹਨਾਂ ਕਿਹਾ ਕਿ ਅਸੀਂ ਇਸ ਨੂੰ ਦਰਿਆ ਵਿੱਚੋਂ ਲੈ ਕੇ ਆਏ ਹਾਂ। ਇਹ ਸੁਨਹਿਰੀ ਮੱਛੀ ਆਪਣੀ ਹਰ ਇੱਛਾ ਨੂੰ ਪੂਰੀ ਕਰ ਦਿੰਦੀ ਹੈ। ਕਹਿੰਦੇ ਕਿ ਜਦੋਂ ਉਸ ਸੁਨਹਿਰੀ ਮੱਛੀ ਨੇ ਰਾਣੀ ਨੂੰ ਕਿਹਾ ਕਿ ਰਾਣੀ ਜੀ, ਮੈਨੂੰ ਛੱਡ ਦਿਓ, ਤੁਸੀਂ ਮੈਨੂੰ ਫੜ ਕੇ ਜੇਕਰ ਰੱਖਿਆ ਤੁਹਾਨੂੰ ਬਹੁਤ ਹੀ ਘਾਟਾ ਪੈ ਜਾਵੇਗਾ। ਤਾਂ ਜਦੋਂ ਮੱਛੀ ਨੂੰ ਬੋਲਦਿਆਂ ਵੇਖਿਆ ਤਾਂ ਰਾਣੀ ਨੇ ਬੜੀ ਹੈਰਾਨ ਹੋਈ ਤੇ ਖੁਸ਼ ਵੀ ਹੋ ਕੇ ਉਹਨੂੰ ਬਹੁਤ ਸਾਰਾ ਇਨਾਮ ਦਿੰਦੀ ਹੈ। ਉਸ ਜਨਾਨੀ ਨੂੰ ਕਹਿੰਦੀ ਹੈ ਕਿ ਹੁਣ ਦੂਰ ਤੱਕ ਇਸ ਗੱਲ ਦੇ ਚਰਚੇ ਹੋਣੇ ਸ਼ੁਰੂ ਹੋ ਗਏ। ਰਾਜੇ ਦੇ ਮਹਿਲ ਦੇ ਵਿੱਚ ਇੱਕ ਮੱਛੀ ਆਈ ਹੈ, ਉਹ ਗੱਲਾਂ ਵੀ ਕਰਦੀ ਹੈ, ਉਹ ਮਨੁੱਖੀ ਆਵਾਜ਼ ਦੇ ਵਿੱਚ ਗੱਲ ਕਰਦੀ ਹੈ। ਕਹਿੰਦੇ ਜਦੋਂ ਇੱਦਾਂ ਦੇ ਚਰਚੇ ਹੋਣੇ ਸ਼ੁਰੂ ਹੋ ਗਏ ਤੇ ਇੱਕ ਦਿਨ ਉਹਨਾਂ ਦੇ ਘਰ ਸਾਧੂ ਆਇਆ ਤੇ ਰਾਜੇ ਦੇ ਕੋਲ ਆਇਆ। ਉਸਨੇ ਆ ਕੇ ਕਿਹਾ, ਰਾਜਨ, ਇਹ ਮੱਛੀ ਤੇਰੇ ਭਾਗਾਂ ਲਈ ਚੰਗੀ ਨਹੀਂ ਹੈ, ਤੂੰ ਇਸ ਮੱਛੀ ਨੂੰ ਇੱਥੋਂ ਵਾਪਸ ਉਸ ਦਰਿਆ ਦੇ ਵਿੱਚ ਛੱਡ ਕੇ ਆ, ਨਹੀਂ ਤਾਂ ਤੇਰਾ ਅਨਰਥ ਹੋ ਜਾਵੇਗਾ। ਇੰਨਾ ਕਹਿ ਕੇ ਉਹ ਸਾਧੂ ਉੱਥੋਂ ਚਲਾ ਗਿਆ। ਕਹਿੰਦੇ ਕੁਝ ਦਿਨ ਹੋਏ ਤਾਂ ਪਹਿਲਾਂ ਰਾਜੇ ਨੂੰ ਇਹ ਗੱਲ ਯਾਦ ਸੀ, ਫਿਰ ਹੌਲੀ ਹੌਲੀ ਇਸ ਗੱਲ ਨੂੰ ਭੁੱਲ ਗਿਆ। ਰਾਜੇ ਦੇ ਮਨ ਦੇ ਵਿੱਚ ਆਇਆ ਕਿ ਉਹ ਸ਼ਿਕਾਰ ਖੇਡਣ ਦੇ ਲਈ ਚਲਾ ਜਾਵੇ ਤੇ ਜਦੋਂ ਆਪਣੇ ਸੈਨਿਕਾਂ ਦੇ ਨਾਲ ਸ਼ਿਕਾਰ ਖੇਡਣ ਦੇ ਲਈ ਚਲਿਆ ਜਾਂਦਾ ਹੈ ਤੇ ਦੂਰ ਸ਼ਿਕਾਰ ਦੇ ਲਈ ਨਿਕਲ ਜਾਂਦਾ ਹੈ। ਉੱਥੇ ਇੱਕ ਉਸ ਨੂੰ ਟੋਆ ਦਿਖਦਾ ਹੈ, ਜਿਸ ਟੋਏ ਦੇ ਵਿੱਚ ਉਹ ਜਾ ਕੇ ਡਿੱਗ ਪੈਂਦਾ ਹੈ। ਘੋੜੇ ਦੇ ਸਮੇਤ ਹੀ ਉਹਨੂੰ ਫਿਰ ਉਹ ਬਹੁਤ ਸਾਰੀਆਂ ਸੱਟਾਂ ਲੱਗ ਜਾਂਦੀਆਂ ਹਨ। ਰਾਜਾ ਜਿਹੜਾ ਵੈਦ ਹਕੀਮ ਦੇ ਕੋਲ ਉਪਚਾਰ ਕਰਵਾਉਣ ਦੇ ਲਈ ਜਾਂਦਾ ਹੈ, ਹੁਣ ਰਾਜੇ ਦੇ ਮਨ ਦੇ ਵਿੱਚ ਥੋੜ੍ਹੀ ਜਿਹੀ ਗੱਲ ਆ ਗਈ ਕਿ ਸੰਤ ਫਕੀਰ ਜੀ ਨੇ ਕਿਹਾ ਸੀ, ਤੇਰੇ ਲਈ ਮੱਛੀ ਚੰਗੀ ਨਹੀਂ ਹੈ, ਤੇਰਾ ਨੁਕਸਾਨ ਕਰ ਦੇਵੇਗੀ। ਕਹਿੰਦੇ ਹੁਣ ਫਿਰ ਰਾਜੇ ਨੇ ਇੰਨੀ ਕੁ ਮਤਲਬ ਮੱਛੀ ਵਾਲੀ ਗੱਲ ਵੱਲ ਧਿਆਨ ਨਹੀਂ ਦਿੱਤਾ। ਸੱਤ ਕੁ ਦਿਨ ਲੰਘ ਗਏ ਤੇ ਰਾਜਾ ਠੀਕ ਹੋ ਗਿਆ। ਰਾਣੀ ਨੇ ਕਿਹਾ ਕਿ ਰਾਜਾ, ਫਲਾਣੀ ਥਾਂ ਤੇ ਇੱਕ ਸੰਤ ਫਕੀਰ ਆਏ ਹਨ, ਉਹ ਬੜੇ ਹੀ ਸੋਹਣੇ ਬਚਨ ਸੁਣਾਉਂਦੇ ਹਨ, ਮੇਰਾ ਦਿਲ ਉੱਥੇ ਜਾਣ ਨੂੰ ਬੜਾ ਹੀ ਕਰਦਾ ਹੈ। ਰਾਜਾ ਕਹਿੰਦਾ ਕਿ ਠੀਕ ਹੈ, ਉੱਥੇ ਚੱਲਦੇ ਹਾਂ। ਬੜੇ ਸਾਰੇ ਬਚਨ ਸੁਣ ਕੇ ਜਦੋਂ ਵਾਪਸ ਆ ਰਹੇ ਸੀ ਤੇ ਰਾਜਾ ਰਾਣੀ ਉਹ ਪੌੜੀਆਂ ਦੇ ਉੱਤੋਂ ਰਾਣੀ ਜਿਹੜੀ ਸੀ ਬੜੇ ਜ਼ੋਰ ਦੀ ਡਿੱਗ ਪੈਂਦੀ ਹੈ, ਉਹਨੂੰ ਵੀ ਬੜੀਆਂ ਜ਼ਿਆਦਾ ਸੱਟਾਂ ਲੱਗ ਜਾਂਦੀਆਂ ਹਨ। ਹੁਣ ਰਾਜੇ ਦੇ ਵਿੱਚ ਇਹ ਗੱਲ ਘਰ ਕਰ ਚੁੱਕੀ ਸੀ ਕਿ ਮਛਲੀ ਸਾਡੇ ਲਈ ਚੰਗੀ ਨਹੀਂ ਹੈ। ਰਾਜੇ ਨੇ ਉਸ ਮੱਛੀ ਨੂੰ ਆਪਣੇ ਸੈਨਿਕਾਂ ਨੂੰ ਕਿਹਾ ਕਿ ਦਰਿਆ ਦੇ ਵਿੱਚ ਲੈ ਕੇ ਜਿੱਥੋਂ ਵੀ ਆਈ ਹੈ ਉਸੇ ਹੀ ਦਰਿਆ ਦੇ ਵਿੱਚ ਵਗਾ ਕੇ ਆਓ। ਕਹਿੰਦੇ ਕਿ ਮੱਛੀ ਨੂੰ ਜਾ ਕੇ ਉਸ ਦਰਿਆ ਵਿੱਚ ਵਗਾ ਆਏ। ਜਿਹੜੇ ਸੈਨਿਕ ਸਨ ਕਹਿੰਦੇ ਕਿ ਪਰ ਜਿਹੜਾ ਉਹ ਮਨੁੱਖ ਸੀ ਉਹ ਰੋਜ਼ ਹੀ ਅਜੇ ਵੀ ਉਸ ਦਰਿਆ ਵਿੱਚ ਮਿੱਠੀਆਂ ਗੋਲੀਆਂ ਪਾਉਣ ਲਈ ਜਾਂਦਾ ਸੀ, ਉਹ ਅਜੇ ਵੀ ਉੱਥੇ ਜਾਇਆ ਕਰਦਾ ਸੀ। ਕਹਿੰਦੇ ਜਦੋਂ ਦੂਸਰੇ ਦਿਨ ਸਵੇਰੇ ਉਹ ਗੋਲੀਆਂ ਸੁੱਟ ਹੀ ਰਿਹਾ ਸੀ ਤਾਂ ਉਹ ਸੁਨਹਿਰੀ ਮੱਛੀ ਉਹਦੇ ਸਾਹਮਣੇ ਆਈ। ਉਹ ਸੁਨਹਿਰੀ ਮੱਛੀ ਕਹਿੰਦੀ ਕਿ ਵੇਖ ਭਲਿਆ ਪੁਰਖਾ, ਤੂੰ ਮੇਰੇ ਨਾਲ ਛਲ ਕਪਟ ਕੀਤਾ ਹੈ, ਮੈਂ ਜਾਣਦੀ ਹਾਂ ਤੂੰ ਬੁਰਾ ਹੈ, ਪਰ ਦਿਲ ਦਾ ਬੁਰਾ ਨਹੀਂ। ਤੂੰ ਜੋ ਵੀ ਕੀਤਾ ਹੈ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਕੀਤਾ ਹੈ। ਮੈਂ ਇਸ ਗੱਲ ਨੂੰ ਵੀ ਜਾਣਦੀ ਹਾਂ ਤੂੰ ਉਸ ਮਹਿਲ ਦੇ ਵਿੱਚ ਸੰਤ ਫਕੀਰ ਬਣ ਕੇ ਆਇਆ ਸੀ। ਰਾਜੇ ਦੇ ਮਨ ਦੇ ਵਿੱਚ ਸ਼ੱਕ ਪੈਦਾ ਕੀਤਾ ਸੀ ਉਹਨਾਂ ਲਈ ਕਿ ਮੈਂ ਉਹਨਾਂ ਲਈ ਚੰਗੀ ਨਹੀਂ ਹਾਂ। ਮੈਂ ਵੀ ਜਾਣਦੀ ਹਾਂ ਕਿ ਤੂੰ ਧੋਬੀ ਬਣ ਕੇ ਆਇਆ ਸੀ। ਸਾਰਾ ਸੁੱਖ ਸ਼ਾਂਤ ਉਸ ਮਹਿਲ ਦੀ ਜਾਣਕਾਰੀ ਵਾਪਸ ਲੈ ਕੇ ਫਿਰ ਤੂੰ ਚਲਿਆ ਜਾਂਦਾ ਸੀ। ਜਦੋਂ ਰਾਜਾ ਸ਼ਿਕਾਰ ਖੇਡਣ ਗਿਆ ਤਾਂ ਉੱਥੇ ਵੀ ਤੂੰ ਹੀ ਖੱਡਾ ਪੁੱਟ ਆਇਆ ਸੀ ਤੇ ਜਿਹੜਾ ਰਾਜਾ ਸੀ ਖੱਡੇ 'ਚ ਡਿੱਗ ਪਿਆ। ਫਿਰ ਤੂੰ ਧੋਬੀ ਬਣ ਕੇ ਆਇਆ ਤੇ ਉਹਨਾਂ ਨੂੰ ਇਹ ਦੱਸ ਕੇ ਆਇਆ ਕਿ ਫਲਾਣੀ ਫਲਾਣੀ ਜਗ੍ਹਾ ਤੇ ਸੰਤ ਫਕੀਰ ਜੀ ਆਏ ਹਨ ਤੇ ਬਚਨ ਸੁਣਾਉਂਦੇ ਹਨ। ਫਿਰ ਉੱਥੇ ਰਾਜਾ ਤੇ ਰਾਣੀ ਗਏ ਤੇ ਤੂੰ ਉਹਨਾਂ ਨੂੰ ਪੌੜੀਆਂ ਦੇ ਉੱਤੇ ਤੇਲ ਡੋਲ੍ਹ ਕੇ ਸੁੱਟ ਦਿੱਤਾ ਸੀ, ਜਿਸ ਦੇ ਨਾਲ ਰਾਣੀ ਨੂੰ ਸੱਟਾਂ ਲੱਗ ਗਈਆਂ ਸੀ। ਕਹਿੰਦੀ ਕਿ ਤੂੰ ਮੈਨੂੰ ਜਿਹੜਾ ਕਰਮ ਕੀਤਾ ਸੀ ਮੈਨੂੰ ਫੜਾਉਣ ਦਾ, ਉਹ ਮਨੁੱਖਾਂ ਦੇ ਲਈ ਚੰਗਾ ਨਹੀਂ ਹੈ, ਉਹ ਬੜਾ ਹੀ ਮਾੜਾ ਕਰਮ ਸੀ। ਜਿਸ ਕਰਕੇ ਉਹ ਮਛਲੀ ਆਖਦੀ ਹੈ, ਮੈਂ ਤੈਨੂੰ ਅੱਜ ਤੋਂ ਫਿਰ ਇੱਕ ਮੋਤੀ ਦਿੰਦੀ ਹਾਂ ਬੇਸ਼ਕੀਮਤੀ, ਪਰ ਇਸ ਤੋਂ ਬਾਅਦ ਮੈਂ ਕਦੇ ਵੀ ਤੇਰੇ ਸਾਹਮਣੇ ਵਾਪਸ ਨਹੀਂ ਆਵਾਂਗੀ, ਕਿਉਂਕਿ ਮੈਂ ਤੈਨੂੰ ਸਿਰਫ ਚੰਗੇ ਕਰਮਾਂ ਦਾ ਫਲ ਦੇ ਕੇ ਚੱਲੀ ਹਾਂ। ਪਰ ਅੱਜ ਤੋਂ ਤੂੰ ਪਰ ਅੱਜ ਤੋਂ ਤੂੰ ਜੇ ਮੇਰੇ ਨਾਲ ਧੋਖਾ ਕੀਤਾ, ਉਸੇ ਬਦਲੇ ਮੈਂ ਤੈਨੂੰ ਕਦੇ ਨਹੀਂ ਮਿਲਾਂਗੀ। ਇੰਨਾ ਕਹਿ ਕੇ ਉੱਥੋਂ ਚਲੀ ਗਈ। ਕਹਿੰਦੇ ਕਿ ਉਹ ਜਿਹੜਾ ਮਨੁੱਖ ਸੀ ਘਰ ਆਇਆ ਤੇ ਉਸ ਤੋਂ ਬਾਅਦ ਉਸਨੇ ਆਪਣੀ ਪਤਨੀ ਨੂੰ ਕੋਈ ਗੱਲ ਨਾ ਦੱਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਜਿਹੜੀ ਉਹਦੀ ਪਤਨੀ ਹੈ ਉਹ ਬੜੀ ਹੀ ਲਾਲਚਨ ਔਰਤ ਹੈ। ਉਹ ਮੋਤੀ ਵੇਚ ਕੇ ਉਸ ਤੋਂ ਬਾਅਦ ਉਹ ਦਇਆ ਧਰਮ ਦੇ ਕੰਮ ਕਰਨੇ ਉਸਨੇ ਸ਼ੁਰੂ ਕਰ ਦਿੱਤੇ ਤੇ ਆਪਣਾ ਵਪਾਰ ਵੀ ਆਪ ਹੀ ਸ਼ੁਰੂ ਕਰ ਲਿਆ। ਇਸ ਲਈ ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਹਮੇਸ਼ਾ ਚੰਗੇ ਕਰਮ ਕਰੋ, ਚੰਗੇ ਕਰਮਾਂ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ। ਕਦੇ ਵੀ ਕੋਈ ਮਾੜਾ ਕਰਮ ਨਾ ਕਰੋ, ਕਿਉਂਕਿ ਇਹਦੇ ਨਾਲ ਜਿਹੜੇ ਚੰਗੇ ਕਰਮ ਹਨ ਉਹ ਵੀ ਸਾਡੇ ਦੂਰ ਹੋ ਜਾਂਦੇ ਹਨ, ਮਤਲਬ ਕਿ ਸਾਡੇ ਹੱਥੋਂ ਖੁੱਸ ਜਾਂਦੇ ਹਨ। ਤੁਹਾਡੇ ਵੱਲੋਂ ਕੀਤਾ ਗਿਆ ਇੱਕ ਪੀੜੇ ਦਾ ਦਾਨ ਵੀ ਕਈ ਗੁਣਾ, ਹਜ਼ਾਰਾਂ ਗੁਣਾ ਹੋ ਕੇ ਤੁਹਾਡੇ ਕੋਲ ਵਾਪਸ ਆ ਜਾਵੇਗਾ, ਜਿਸ ਨਾਲ ਤੁਹਾਡੇ ਘਰ ਦੀ ਗਰੀਬੀ, ਤੁਹਾਡੇ ਘਰ ਦੇ ਜਿਹੜੇ ਦੁੱਖ ਰੋਗ ਹਨ ਉਹ ਕੋਹਾਂ ਦੂਰ ਹੋ ਜਾਣਗੇ। ਜ਼ਿੰਦਗੀ ਵਿੱਚ ਸੁੱਖ, ਬਰਕਤਾਂ ਤੇ ਰਿਜ਼ਕ ਦਾ ਵਾਸ ਹੋਵੇਗਾ। ਹੁਣ ਆਪਾਂ ਕੀ ਕਰਨੇ ਹਨ ਕਿ ਸੁੱਖ ਲੈਣੇ ਹਨ, ਕਿਵੇਂ ਆਪਣੀ ਜ਼ਿੰਦਗੀ ਤੋਂ ਦੁੱਖ ਤੇ ਮੁਸ਼ਕਲਾਂ ਦੂਰ ਕਰਨੀਆਂ ਹਨ, ਕਿਉਂਕਿ ਜਦੋਂ ਆਟਾ ਗੁੰਨਦੇ ਹਾਂ ਤੇ ਇਹ ਥੋੜ੍ਹਾ ਜਿਹਾ ਗੁੜ ਤੇ ਆਟਾ ਜ਼ਿੰਦਗੀ ਵਿੱਚ ਸਾਡੀਆਂ ਬਹੁਤ ਹੀ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਜਦੋਂ ਆਪਾਂ ਕਿਸੇ ਦਾ ਢਿੱਡ ਭਰਦੇ ਹਾਂ, ਉਹਦਾ ਢਿੱਡ ਆਪਾਂ ਨੂੰ ਸੌ ਅਸੀਸਾਂ ਦਿੰਦਾ ਹੈ। ਇਹ ਇੰਨੇ ਹੀ ਵਹੀ ਖਾਤੇ ਸਾਡੇ ਪੁੰਨ ਵਿੱਚ ਇਕੱਠੇ ਹੋ ਜਾਂਦੇ ਹਨ, ਜਿਸ ਦੇ ਨਾਲ ਸਾਡੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਜਿਸ ਕਰਕੇ ਆਮ ਤੌਰ 'ਤੇ ਕਿਹਾ ਜਾਂਦਾ ਹੈ ਕਿ ਸਾਨੂੰ ਇਸ ਪਰਮਾਤਮਾ ਦੀ ਬਣਾਈ ਹੋਈ ਖਲਕਤ 'ਤੇ ਕਿਸੇ ਲੋੜਵੰਦ ਭੈਣ ਭਰਾ ਨੂੰ ਜਾਂ ਕਿਸੇ ਮਨੁੱਖ ਨੂੰ ਜੇਕਰ ਅਸੀਂ ਘਰ ਦੇ ਵਿੱਚੋਂ ਥੋੜ੍ਹੇ ਬਹੁਤ ਵੀ ਜੇਕਰ ਦੋ ਰੋਟੀਆਂ ਵੀ ਕਿਸੇ ਨੂੰ ਖਵਾ ਦਿੰਦੇ ਹਾਂ, ਕਿਸੇ ਦੇ ਕੋਲੋਂ ਅਸੀਂ ਅਸੀਸਾਂ ਇਕੱਠੀਆਂ ਕਰ ਲੈਂਦੇ ਹਾਂ, ਉਹ ਅਸੀਸਾਂ ਹੀ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਖਤਮ ਕਰ ਦਿੰਦੀਆਂ ਹਨ। ਜਿਸ ਕਰਕੇ ਸਾਨੂੰ ਵੱਧ ਤੋਂ ਵੱਧ ਪੁੰਨ ਕਰਮ ਕਰਨੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।